ਇੱਧਰ ਆ, ਨਾਲ ਆ ਜਾਓ ਨਾਲ।
ਉਹਦੇ ਥੱਲੇ ਲਾਉਂਦੇ ਪਰ ਰੁੱਖ ਨਹੀਂ ਲਾਉਂਦੇ।
ਨੈਚੁਰਲ ਕਰੋ ਆਪਣੇ ਹਿਸਾਬ ਨਾਲ ਹੀ, ਇੱਧਰ ਨਾ ਵੇਖੋ, ਸਾਡੇ ਨਾ ਵੇਖੋ।
ਇੱਕ ਪਾਣੀ ਦੀ ਬਾਲਟੀ ਫੜੀ।
ਪ੍ਰਧਾਨ ਪੁਲਿਸ ਸਾਹਿਬ ਇੱਧਰ ਆਓ, ਇੱਥੇ।
ਪਾਸੇ ਆ ਜਾਓ, ਦੂਜੇ ਪਾਸੇ ਆ ਜਾਓ।
ਠੀਕ ਹੈ ਜੀ, ਜਿੱਧਰ ਮਰਜ਼ੀ।
ਦੋ ਜਾਣੇ ਉੱਧਰ, ਦੋ ਜਾਣੇ
ਪੁਲਿਸ ਸਾਹਿਬ ਇੱਧਰ ਵੇਖੋ, ਨੀਚੇ ਸਾਹਮਣੇ। ਠੀਕ ਜੀ।
ਬਾਲਟੀ ਫੜੀ ਪੁੱਤ। ਬੋਲੇ ਸੋਨਿਆ।
ਸ੍ਰੀ ਸਾਹਿਬ ਆ ਵੇਖਿਓ ਮਾੜਾ ਜਿਹਾ।
ਪਾਣੀ ਪਾਉਣਾ ਉਹਦਾ, ਪਾਣੀ ਪਾਉਣਾ।
ਨਹੀਂ, ਵਧੀਆ ਹੋ ਗਈ।
ਨਮਸਕਾਰ, STAR DAILY PUNJAB NEWS CHANNEL ਤੇ ਆਪ ਜੀ ਦਾ ਸਵਾਗਤ ਕਰਦੇ ਹਾਂ ਜੀ। ਮੈਂ ਪੱਤਰਕਾਰ ਅਖਿਲ ਮਲਹੋਤਰਾ ਤੇ ਮੇਰੇ ਨਾਲ ਸਹਿਯੋਗੀ ਕਰਮਜੀਤ ਜੰਬਾ। ਅੱਜ ਤੁਹਾਨੂੰ ਬਟਾਲਾ ਸ਼ਹਿਰ ਦੇ ਵਿੱਚ ਐਸੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਜਿੱਥੇ ਲੋਕ ਹਰ ਸਮੇਂ ਜਦੋਂ ਦੀ ਗਰਮੀ ਚੱਲੀ ਹੈ ਤੇ ਗੱਲਾਂ ਕਰਦੇ ਆਂਦੇ ਰੁੱਖਾਂ ਦੀਆਂ। ਅੱਜ ਰੁੱਖਾਂ ਦੀਆਂ ਹੀ ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਬਟਾਲਾ ਸ਼ਹਿਰ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਬੜੇ ਚਰਚਾ ਦਾ ਵਿਸ਼ਾ ਬਣੇ ਸੀ ਮੀਡੀਆ ਦੇ ਉੱਤੇ, ਜਿਹੜੇ ਜਦ ਦੇ ਕੇਜਰੀਵਾਲ ਸਾਹਿਬ ਜਿਹੜੇ ਜੇਲ੍ਹ ਦੇ ਵਿੱਚ ਜਾਂਦੇ ਹਨ ਤੇ ਨੰਗੀ ਪੈਰੀ ਰਹਿਣ ਦਾ ਮਿੱਥਾ ਥੱਪਦੇ ਹਨ, ਅੱਜ ਉਹਨਾਂ ਨੇ ਇੱਕ ਬਟਾਲਾ ਸ਼ਹਿਰ ਵਿੱਚ ਉਪਰਾਲਾ ਨਵਾਂ ਸ਼ੁਰੂ ਕੀਤਾ ਕਿ ਉਹ ਕਹਿੰਦੇ ਨੇ ਕਿ ਮੈਂ ਬਟਾਲਾ ਨੂੰ ਇੱਕ ਰੋਸ਼ਨਦਾਰ ਬਟਾਲਾ ਤੇ ਪੰਜਾਬ ਇੱਕ ਵਿਰਸਾ ਪੰਜਾਬ ਬਣਾ ਦੇਣਾ ਹੈ ਕਿ ਜਿੱਥੇ ਗਰਮੀ ਪੈ ਰਹੀ ਹੈ ਉਹਦੇ ਨਾਲ ਅੱਜ ਬਟਾਲਾ ਦੇ ਵਿੱਚ ਅਸੀਂ ਲੱਖਾਂ ਬੂਟੇ ਲਾ ਕੇ ਬਟਾਲਾ ਨੂੰ ਰੋਸ਼ਨ ਕਰ ਦੇਣਾ। ਗੱਲਬਾਤ ਵੀ ਜ਼ਰੂਰ ਕਰ ਲੈਂਦੇ ਹਾਂ, ਰਾਕੇਸ਼ ਕੁਮਾਰ ਤੁਲੀ ਸਾਡੇ ਨਾਲ ਮੌਜੂਦ ਹਨ, ਗੱਲਬਾਤ ਕਰਕੇ ਜ਼ਰੂਰ ਪੁੱਛਦੇ ਹਾਂ ਕੀ ਕਹਿੰਦੇ ਹਨ ਤੇ ਰਾਕੇਸ਼ ਕੁਮਾਰ ਤੁਲੀ ਜੀ ਨਾਲ ਗੱਲਬਾਤ ਜ਼ਰੂਰ ਕਰਦੇ ਹਾਂ ਇਸ ਪੌਦਿਆਂ ਨੂੰ ਲੈ ਕੇ ਕਿ ਪੌਦਿਆਂ ਦਾ ਸਿਲਸਿਲਾ ਜਿਹੜਾ ਕਿੱਥੋਂ ਸ਼ੁਰੂ ਹੋਇਆ ਤੇ ਕੀ ਸੋਚ ਬਣੀ ਕਿ ਇਹ ਪੌਦਿਆਂ ਦਾ ਸਿਲਸਿਲਾ ਬਟਾਲਾ ਸ਼ਹਿਰ 'ਚ ਸ਼ੁਰੂ ਕੀਤਾ ਜਾਏ। ਤੁਲੀ ਸਾਹਿਬ, ਸਭ ਤੋਂ ਪਹਿਲਾਂ ਤਾਂ ਇੱਕ ਗੱਲ ਆ, ਗਰਮੀ ਬੜੀ ਪੈ ਰਹੀ ਹੈ, ਗਰਮੀ ਦੇ ਨਾਲ ਵੇਖਿਆ ਜਾ ਰਿਹਾ ਅੱਜ ਵੀ ਪੈਰੋਂ ਨੰਗੇ। ਇਹ ਰੁੱਖਾਂ ਲਾਉਣ ਵਾਲਾ ਸਿਸਟਮ ਕਿੱਥੋਂ ਆਪਣੇ ਦਿਮਾਗ 'ਚ ਆਈ, ਰੁੱਖ ਲਾ ਲਈਏ? ਪਹਿਲਾਂ ਤਾਂ ਪੈਰ ਨੰਗੇ, ਫਿਰ ਰੁੱਖ ਛਾਵਾਂ ਨਾਲ ਛਾਵਾਂ ਵੀ ਲੱਭਣ ਦੇ, ਉਹਦੇ ਨਾਲ ਨੰਗੇ ਪੈਰੀ।
ਜੇ ਰੁੱਖ ਹੋਣਗੇ ਤਾਂ ਹੀ ਸੁੱਖ ਹੋਏਗਾ, ਜੇ ਰੁੱਖ ਨਹੀਂ ਤਾਂ ਸੁੱਖ ਵੀ ਨਹੀਂ ਆ। ਰੁੱਖ ਤੋਂ ਬਗੈਰ ਬੰਦੇ ਦਾ ਸਾਹ ਲੈਣਾ ਮੁਸ਼ਕਲ ਹੋ ਜਾਂਦਾ। ਅੱਜ ਰੁੱਖ ਨਹੀਂ ਹੈਗੇ ਤੇ ਤਾਪਮਾਨ ਕਿੰਨਾ ਵਾ? ਸੰਤਾਲੀ ਡਿਗਰੀ, ਅੜਤਾਲੀ ਡਿਗਰੀ, ਪੰਜਾਹ ਡਿਗਰੀ। ਕੁਛ ਆਉਣ ਦਿਨਾਂ ਤੱਕ ਇਹ ਪੰਜਾਹ ਤੋਂ ਉੱਪਰ ਤਾਪਮਾਨ ਜਾਏਗਾ। ਇਹ ਇਸੇ ਵਜ੍ਹਾ ਕਰਕੇ ਆਪਾਂ ਵੀ ਗਰਮੀ ਦੇ ਵੱਧ ਜਾਣ ਕਰਕੇ ਅਸੀਂ ਸਾਰੀ ਆਪਣੀ ਟੀਮ ਨੇ ਰੁੱਖ ਲਾਉਣ ਦਾ ਉਪਰਾਲਾ ਕੀਤਾ। ਵੀ
ਕਿੰਨੇ ਕੁ ਰੁੱਖ ਲਾਉਣ ਦਾ ਉਪਰਾਲਾ ਕੀਤਾ, ਕਿੰਨੀ ਕੁ ਸੇਵਾ ਨਿਭਾਓਗੇ, ਕਿੰਨੇ ਕੁ ਤੁਹਾਡੇ ਆਪਣੇ ਨਾਲ ਜਿਹੜੇ ਯੂਥ ਨੇ ਬੰਦੇ ਨੇ, ਕਿੰਨੇ ਕੁ ਬੰਦੇ ਨੇ, ਕਿੰਨੇ ਕੁ ਰੁੱਖ ਲਾ ਲੋਗੇ ਦੀ ਪੰਜਾਬ ਦੇ ਵਿੱਚ?
ਪੰਜਾਬ ਵਿੱਚ ਨਹੀਂ ਮੈਂ ਗੱਲ ਕਰਦਾ ਪਿਆ, ਮੈਂ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰਦਾ ਪਿਆ।
ਗੁਰਦਾਸਪੁਰ ਜ਼ਿਲ੍ਹੇ 'ਚ ਵੇਖਣ ਨੂੰ ਮਿਲਿਆ ਕਿ ਲੱਖਾਂ ਦਰੱਖਤ ਤੇ ਵੱਢੇ ਗਏ ਨੇ, ਰੁੱਖ ਤੇ ਪਹਿਲਾਂ ਹੀ ਮਿੱਟੀ ਕੀਤੇ ਗਏ ਨੇ ਸਰਕਾਰਾਂ ਵੱਲੋਂ, ਹੁਣ ਤੁਸੀਂ ਉਪਰਾਲਾ ਨਵਾਂ ਸ਼ੁਰੂ ਕਰ ਰਹੇ।
ਉਹ ਸਰਕਾਰ ਨੇ ਮਿੱਟੀ ਕੀਤੇ ਹੋਣਗੇ, ਲੇਕਿਨ ਜਿਹੜੀ ਹੁਣ ਸਾਡੀ ਜਨਤਾ ਵਾ, ਜਿੰਨੇ ਵੀ ਸਾਡੇ ਮੇਰੇ ਦੋਸਤ ਨੇ, ਮੇਰੇ ਮਿੱਤਰ ਨੇ, ਉਹ ਅਸੀਂ ਹੁਣ ਇਸੇ ਕੰਮ ਵਿੱਚ ਹੋਏ ਆ ਕਿ ਜੇ ਦਰਖਤ ਲੱਗਣਗੇ ਤੇ ਸਾਡਾ ਬਚਾਅ ਵਾ। ਅਸੀਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਪੰਜ ਲੱਖ ਦਰਖਤ ਲਾਉਣਾ ਵਾ। ਸ਼ੁਰੂ ਅਸੀਂ ਬਟਾਲੇ ਤੋਂ ਕਰਨਾ।
ਅੱਜ ਪਹਿਲਾ ਮਿੱਥਾ ਥੱਪਤਾ ਅੱਜ,
ਅੱਜ ਪਹਿਲਾਂ ਮਿੱਥਾ ਥੱਪਤਾ ਵਾ।
ਤੇ ਅੱਜ ਫਿਰ ਮੀਂਹ ਦਾ ਇੰਤਜ਼ਾਰ ਹੈ ਕਿ ਪਾਣੀ ਦਿੱਤਾ ਜਾਏਗਾ ਇਹਨਾਂ ਨੂੰ, ਇਹ ਪਾਣੀ ਤੋਂ ਬਿਨਾਂ ਤੇ ਵਧਣੇ ਵੀ ਨਹੀਂ,
ਪਾਣੀ ਗੁਰੂ ਨਾਨਕ ਸਾਹਿਬ ਨੇ ਦੇਣਾ, ਭੋਲੇ ਸ਼ੰਕਰ ਨੇ ਦੇਣਾ ਵਾ, ਠੀਕ ਹੈ।
ਅਸੀਂ ਵੀ ਮਿਹਨਤ ਕਰਾਂਗੇ ਨਾਲ।
ਅਸੀਂ ਵੀ ਮਿਹਨਤ ਕਰਾਂਗੇ। ਅਸੀਂ ਕਾਹਦੇ ਵਾਸਤੇ ਆ? ਆਪਾਂ ਟਰੈਕਟਰ ਦਾ, ਟੈਂਕਰ ਦਾ ਪ੍ਰਬੰਧ ਨਾਲ ਕੀਤਾ ਵਾ, ਉਹ ਤੋਂ ਬਗੈਰ ਕੰਮ ਨਹੀਂ ਚੱਲਦਾ।
ਬੰਦਿਆਂ ਤੋਂ ਬਿਨਾਂ ਕੰਮ ਨਹੀਂ ਚੱਲਣਾ। ਟਰੈਕਟਰ ਤੇ ਪਾ ਲਏ ਤੇ ਬੰਦੇ ਕਿੱਥੋਂ ਆਉਣਗੇ?
ਬੰਦੇ ਸੰਗਤ ਇਹ ਕੰਮ ਨੂੰ ਤੇ ਸੰਗਤ ਤੁਸੀਂ ਇੱਕ ਨੂੰ ਆਵਾਜ਼ ਮਾਰੋਗੇ ਤਾਂ ਸੌ ਬੰਦਾ ਇਕੱਠਾ ਹੋਏਗਾ,
ਏਸੀ ਦੀ ਹਵਾ ਲੈਣ ਪਹੁੰਚ ਜਾਂਦੇ, ਲੱਗਦਾ ਪਾਣੀ ਪਾਣ ਵੀ ਆਉਣਗੇ।
ਸਾਰੇ ਪਾਣੀ ਪਾਉਣ ਆਉਣਗੇ। ਅਸੀਂ ਕਾਹਦੇ ਵਾਸਤੇ ਆ? ਬੰਦੇ ਰੱਖੇ ਨੇ ਡਿਊਟੀ ਲਾਉਣ ਵਾਸਤੇ, ਬੰਦੇ ਵੀ ਰੱਖੇ ਨਾਲ।
ਅੰਕਲ ਜੀ, ਤੁਹਾਡੇ ਵੱਲੋਂ ਅੱਜ ਪੌਦਾ ਮਿੱਥਿਆ ਗਿਆ ਇੱਥੇ, ਠੀਕ ਹੈ ਜੀ। ਇੱਕ ਤੇ ਰੱਬ ਦੀ ਮਿਹਰ ਹੁੰਦੀ ਹੈ ਬੰਦੇ ਤੇ, ਇੱਕ ਤੁਸੀਂ ਲੱਤੋਂ ਵੀ ਹੈਂਡੀ। ਇਹ ਵਾਲਾ ਉਪਰਾਲਾ ਜਿਹੜਾ ਦਿਮਾਗ 'ਚ ਕਿੱਥੋਂ ਮਿੱਥ ਲਿਆ ਕਿ ਮੈਂ ਅੱਜ ਬੂਟਾ ਲਾਵਾਂ ਪਹਿਲਾਂ?
ਇਹ ਜੀ ਮੈਂ ਤੁਲੀ ਸਾਹਿਬ ਉਹਨਾਂ ਨੂੰ ਨਾ ਪਹਿਲਾਂ ਵੀ ਅੱਜ ਤੋਂ ਕੋਈ ਮਹੀਨਾ ਪਹਿਲਾਂ ਤੁਲੀ ਸਾਹਿਬ ਨੂੰ ਮਿਲਿਆ ਸੀ ਅਤੇ ਮੈਂ ਤੁਲੀ ਸਾਹਿਬ ਨਾਲ ਗੱਲ ਕੀਤੀ ਕਿ ਮੈਂ ਬੰਦਾ ਗਰੀਬ ਜ਼ਰੂਰ ਆ, ਪਰ ਮੈਂ ਕਹਿਣ ਦਾ ਮਤਲਬ ਦੇਖਦਾ ਪਿਆ ਕਿ ਜਿਹੜਾ ਵਾਤਾਵਰਨ ਸਾਡਾ ਇੱਥੇ ਤਾਪਮਾਨ ਜਿਹੜਾ ਵਾ ਨਾ ਅੱਜ ਜਿਹੜਾ ਸੰਤਾਲੀ ਅਠਤਾਲੀ ਡਿਗਰੀ ਤੱਕ ਪਹੁੰਚ ਗਿਆ ਵਾ। ਜੇ ਆਪਾਂ ਰੁੱਖ ਨਾ ਨਾ ਲਾਵਾਂਗੇ ਤਾਂ ਮੈਨੂੰ ਉਮੀਦ ਹੈ ਕਿ ਆਹ ਜਿਹੜੀਆਂ ਗਰਮੀਆਂ ਜਿਹੜੀਆਂ ਨੇ ਨਾ ਬੰਦੇ ਦਾ ਮਾਸ ਜਿਹੜਾ ਨਾ ਲੱਥਣਾ ਸ਼ੁਰੂ ਹੋ ਜਾਏਗਾ, ਕਿ ਸੱਠ ਸੱਤਰ ਦੇ ਵਿੱਚ ਸਾਡਾ ਅਨੁਮਾਨ ਹੈ ਕਿ ਜਾ ਸਕਦਾ, ਕਿਉਂਕਿ ਇਹ ਦਿਨੋਂ ਦਿਨ ਵੱਧ ਰਿਹਾ, ਘੱਟ ਨਹੀਂ ਰਿਹਾ।
ਅਤੇ ਇਹੀ ਸੋਚਿਆ ਕਿ ਜੇ ਅਸੀਂ ਬੱਚੇ ਪਾਲ ਸਕਦੇ ਹਾਂ ਤਾਂ ਅਸੀਂ ਦਰਖਤ ਵੀ ਪਾਲ ਸਕਦੇ ਹਾਂ ਵਾ। ਇਹ ਕੋਈ ਵੱਡੀ ਗੱਲ ਨਹੀਂ ਹੈ। ਕੋਈ ਵੀ ਕੰਮ ਹੈ ਮਨੁੱਖ ਨੇ ਹੀ ਕੀਤੇ ਨੇ, ਕਰਾਉਂਦਾ ਰੱਬ ਹੈ, ਕਰਦਾ ਮਨੁੱਖ ਹੈ। ਇਸ ਕਰਕੇ ਕੋਈ ਐਡੀ ਗੱਲ ਨਹੀਂ ਹੈ। ਜੇ ਸਰਕਾਰਾਂ ਨੇ ਕੱਟੇ ਨੇ ਤਾਂ ਲਾਉਣ ਵਾਲੇ ਵੀ ਬੜੇ ਨੇ। ਇਸ ਕਰਕੇ ਤੁਹਾਡੀ ਵੀ ਮੀਡੀਆ ਦੀ ਵੀ ਹੋਣੀ ਚਾਹੀਦੀ, ਮਦਦ ਹੋਣੀ ਚਾਹੀਦੀ ਹੈ, ਕਿਉਂਕਿ ਕੋਈ ਵੀ ਕੰਮ ਹੈ ਅੱਜ ਮੀਡੀਆ ਦਾ ਯੁੱਗ ਹੈ। ਮੀਡੀਆ ਚਾਹੇ ਤਾਂ ਹਰ ਕੰਮ ਜਿਹੜਾ ਵਾ ਨਾ ਮੀਡੀਆ ਦੇ ਥਰੂ ਬਹੁਤ ਛੇਤੀ ਹੋ ਸਕਦਾ ਵਾ।
ਅੰਕਲ ਜੀ, ਮੀਡੀਆ ਰਾਹੀਂ ਯੁਵਾ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਤੁਹਾਡੇ ਵੱਲੋਂ ਵੇਖਿਆ ਤੁਹਾਡੀ ਉਮਰ ਵੀ ਲਗਭਗ ਪੰਜਾਹ ਸੱਠ ਸਾਲ ਦੇ ਕਰੀਬ ਤੁਹਾਡੀ ਉਮਰ ਆ। ਯੁਵਾ ਪੀੜ੍ਹੀ ਹੈ ਜਿਹੜੀ ਅੱਜ ਕੱਲ੍ਹ ਦਲਦਲ ਦੇ ਵਿੱਚ ਘੁਸ ਗਈ, ਮੈਂ ਨਾਂ ਤੇ ਲੈਣਾ ਚਾਹੁੰਦਾ, ਲੈ ਦੇਣਾ, ਨਸ਼ਿਆਂ ਦੀ ਦਲਦਲ 'ਚ ਘੁਸ ਗਈ ਹੈ। ਇਸ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਯੁਵਾ ਪੀੜ੍ਹੀ ਨੂੰ?
ਦੇਖੋ ਜੀ, ਹਰ ਬੰਦੇ ਦੀ ਆਪਣੀ ਸੋਚ ਹੈ। ਅਗਰ ਉਹ ਪਰਮਾਤਮਾ ਕਹਿੰਦੇ ਆ ਨਾ ਕਿ ਪਰਮਾਤਮਾ ਦੇ ਹੁਕਮ ਦੇ ਬਿਨਾਂ ਪੱਤਾ ਨਹੀਂ ਹਿਲਦਾ, ਅਤੇ ਜੇ ਮੇਰੀ ਸੋਚ ਦੇ ਮੁਤਾਬਕ ਚੱਲੀਏ ਤਾਂ ਇਹ ਜਿਹੜਾ ਨਸ਼ਾ ਵਾ ਨਾ, ਇਹਦੇ ਵਿੱਚ ਵੀ ਆਪਾਂ ਜੇ ਕਹਿੰਦੇ ਹਾਂ ਕਿ ਉਹਨਾਂ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲ ਸਕਦਾ, ਅਤੇ ਨਸ਼ਾ ਵੀ ਜਿਹੜਾ ਵਾ ਨਾ ਇਹ ਵੀ ਕੋਈ ਕਾਰਨ ਹੈ। ਕੋਈ ਆਪਾਂ ਜਿਹੜੇ ਐਡੇ ਮਾੜੇ ਕਰਮ ਕਰ ਰਹੇ ਹਾਂ ਜਾਂ ਕੁਛ ਵੀ ਕਰ ਰਹੇ ਹਾਂ, ਇਹ ਉਹਦਾ ਇੱਕ ਰੱਬ ਥੱਲੇ ਆਣ ਕੇ ਨਹੀਂ ਬਦਲਾ ਲੈਂਦਾ, ਉਹ ਆਉਂ ਹੀ ਬਦਲਾ ਲੈਂਦਾ। ਮਨੁੱਖ ਦੀ ਮੱਤ ਪੁੱਠੀ ਕਰ ਦੇਗਾ, ਉਹਨੂੰ ਭੈੜੇ ਪਾਸੇ ਪਾ ਦੇਗਾ। ਕੋਈ ਗੱਲ ਨਹੀਂ ਹੈ, ਜੇ ਕਿਸੇ ਚੀਜ਼ ਦਾ ਸ਼ੁਰੂਆਤ ਹੋਇਆ ਤਾਂ ਐਂਡ ਵੀ ਹੋ ਜਾਂਦਾ ਵਾ।
ਤੁਲੀ ਸਾਹਿਬ ਵੱਲੋਂ ਪੰਜ ਲੱਖ ਬੂਟੇ ਲਾਉਣ ਦਾ ਮਿੱਥਾ ਥੱਪਿਆ ਇਹਨਾਂ ਨੇ ਜੀ। ਅੱਜ ਤੁਹਾਡੇ ਵੱਲੋਂ ਪਹਿਲਾ ਉਪਰਾਲਾ ਤੁਹਾਡੇ ਹੱਥੋਂ ਕਰਾਇਆ ਗਿਆ, ਸ਼ੁਭ ਕਰਨ ਇਹਨਾਂ ਦਾ। ਅੱਗੋਂ ਕਿੰਨੀ ਕੁ ਜ਼ਰੂਰਤ ਰੱਖਦੇ ਹੋ, ਕਿੰਨੇ ਕੁ ਬੂਟੇ ਤੁਸੀਂ ਆਪਣੇ ਹੱਥੀਂ ਲਾ ਸਕਦੇ ਹੋ?
ਦੇਖੋ ਜੀ, ਇਹ ਪਰਮਾਤਮਾ ਦੀ ਮਿਹਰਬਾਨੀ ਹੈ, ਮੈਂ ਕੌਣ ਆ? ਤੁਹਾਡਾ ਜਵਾਬ ਬਹੁਤ ਵਧੀਆ ਵਾ। ਜੋ ਜਿੱਥੇ ਤੁਲੀ ਸਾਹਿਬ ਹੋਣੀ ਖੜੇ ਕਰਨਗੇ, ਆਹ ਵੇਖੋ ਹੁਣ ਧੁੱਪੇ ਖੜੇ ਕਰ ਗਏ ਨੇ, ਅਸੀਂ ਧੁੱਪੇ ਹੀ ਹਾਂ। ਤੁਲੀ ਸਾਹਿਬ ਹੋਣੀ ਇੱਕ ਬਹੁਤ ਹੀ ਅੱਛੇ ਇਨਸਾਨ ਨੇ। ਮੈਂ ਕਹਿੰਦਾ ਹਰ ਸ਼ਹਿਰ ਦੇ ਵਿੱਚ, ਹਰ ਘਰ ਦੇ ਵਿੱਚ ਇਹੋ ਜਿਹਾ ਇੱਕ ਜੀਅ ਜ਼ਰੂਰ ਹੋਣਾ ਚਾਹੀਦਾ।
ਦੇਖੋ, ਤੁਸੀਂ ਲੱਤੋਂ ਚੱਲ ਨਹੀਂ ਸਕਦੇ, ਪਰ ਬੜਾ ਵਧੀਆ ਮੈਸੇਜ ਜਾਂਦਾ ਸਾਡੇ ਮੀਡੀਆ ਰਾਹੀਂ ਵੀ ਲੋਕਾਂ ਨੂੰ। ਤੁਸੀਂ ਆਪਣੀ ਲੱਤਾਂ ਵਿਕਲਾਂਗ ਇੱਕ ਤੁਸੀਂ ਹੈ ਉਹ, ਤੁਸੀਂ ਬੂਟਾ ਲਾਉਣ ਪਹੁੰਚ ਗਏ ਹੋ। ਨੌਜਵਾਨ ਘਰਾਂ 'ਚ ਸੁੱਤੇ ਨੇ ਏਸੀ ਲਾ ਕੇ, ਉਹਨਾਂ ਨੂੰ ਇੱਕ ਛੋਟਾ ਜਿਹਾ ਮੈਸੇਜ ਜ਼ਰੂਰ ਦੇ ਦਿਓ, ਏਸੀ ਬੰਦ ਕਰਕੇ ਵਾਤਾਵਰਨ ਵੱਲ ਤੁਰਨ।
ਦੇਖੋ, ਮੈਂ ਤਾਂ ਇਹ ਕਹਾਂਗਾ ਕਿ ਵੱਧ ਤੋਂ ਵੱਧ ਰੁੱਖ ਲਾਓ ਅਤੇ ਵਾਤਾਵਰਨ ਅਤੇ ਪੰਜਾਬ ਆਪਣੇ ਨੂੰ ਬਚਾਓ। ਨਸ਼ੇ ਵਿੱਚ ਕੁਛ ਨਹੀਂ ਜੇ ਹੈ, ਨਸ਼ੇ ਦਾ ਐਂਡ ਮਾੜਾ ਵਾ। ਦੇਖੋ, ਨਸ਼ੇ ਵਾਲੇ ਮੈਂ ਕਹਿਣਾ ਨਹੀਂ ਚਾਹੁੰਦਾ, ਕੂੜੇ ਦੇ ਉੱਤੇ ਪਏ ਹੁੰਦੇ ਨੇ, ਕੋਈ ਆਹ ਟੀਕੇ ਲਾ ਕੇ ਕਿਤੇ ਪਿਆ ਹੁੰਦਾ ਵਾ, ਮਰਿਆ ਹੁੰਦਾ ਵਾ, ਉਹਨਾਂ ਦੀ ਲਾਸ਼ ਵੀ ਜਿਹੜੀ ਆ ਨਾ, ਉਹ ਵੀ ਮੇਰੇ ਹਿਸਾਬ ਨਾਲ ਜਿਹੜੀ ਆ ਨਾ, ਉਹਦੀ ਲਾਸ਼ ਦਾ ਵੀ ਕੋਈ ਮੁੱਲ ਨਹੀਂ ਹੈ। ਜੇ ਬੰਦਾ ਘਰ ਮਰੇ ਤਾਂ ਚਲੋ ਉਹਦਾ ਵਿਧੀ ਵਿਧਾਨ ਦੇ ਨਾਲ ਸੰਸਕਾਰ ਕੀਤਾ ਜਾਂਦਾ ਵਾ, ਪਰ ਮੈਂ ਸੋਚਦਾ ਕਿ ਇਹ ਬਹੁਤ ਮਾੜੀ ਆਦਤ ਹੈ। ਨਸ਼ੇ ਨੂੰ ਛੱਡ ਕੇ ਜੇ ਤੁਸੀਂ ਧਰਤੀ 'ਤੇ ਆਏ ਦੇ ਹੋ, ਇਹੋ ਜਿਹੇ ਕੰਮ ਕਰੋ ਹੈ ਜਿਹਦੇ ਨਾਲ ਤੁਹਾਡਾ ਸਾਰੀ ਉਮਰ ਹੈ ਬੂਟਾ ਲੱਗ ਗਿਆ ਵਾ ਨਾ, ਇਹ ਹੁਣ ਤੁਸੀਂ ਮੀਡੀਆ ਦੇ ਵਿੱਚ ਪ੍ਰਚਾਰ ਕਰ ਦੇਣਾ ਵਾ, ਸਾਰੀ ਦੁਨੀਆ ਨੂੰ ਪਤਾ ਲੱਗ ਜਾਣਾ ਕਿ ਤੁਲੀ ਸਾਹਿਬ ਉਹਨਾਂ ਨੇ ਇੱਕ ਦਰਖਤ ਲਗਵਾਇਆ।
ਅੰਕਲ ਜੀ, ਅੱਜ ਬੂਟਾ ਤੇ ਲਾਤਾ, ਫਿਰ ਪਾਣੀ ਪਾਉਣ ਦਾ ਮਿੱਥਾ ਪੂਰਾ ਸੰਯੋਗ ਕਰੋਗੇ? ਪਾਣੀ ਪਾਣਾ ਕਰੋਗੇ ਬੂਟੇ ਨੂੰ? ਬੂਟਾ ਤੇ ਉੱਦਾਂ ਵਧਣਾ ਨਹੀਂ ਜਿੰਨਾ ਦੇਰ ਪਾਣੀ ਨਹੀਂ ਪਊਗਾ।
ਦੇਖੋ ਦੇਖੋ ਜੀ, ਤੁਹਾਡੇ ਤੁਹਾਡੀ ਜਿਹੜੀ ਗੱਲ ਹੈ ਨਾ ਬਹੁਤ ਵਧੀਆ ਵਾ, ਇਹ ਪ੍ਰੇਰਿਤ ਕਰਦੀ ਹੈ ਗੱਲ ਕਿ ਜੇ ਅਸੀਂ ਬੱਚੇ ਪਾਲ ਸਕਦੇ ਹਾਂ ਨਾ, ਤੇ ਬੂਟੇ ਪਾਲਣੇ ਸਾਡੇ ਲਈ ਔਖੇ ਨਹੀਂ ਹੈ। ਇਹ ਸਾਡੇ ਬੱਚੇ ਨੇ, ਆਪਾਂ ਜਿੰਨੇ ਬੂਟੇ ਲਾਵਾਂਗੇ ਨਾ।
ਹੁਣ ਆਪਾਂ ਘਰ ਵੀ ਬੂਟੇ ਲਾਏ ਦੇ ਨੇ। ਇਹ ਮੈਂ ਹੀ ਤੁਲੀ ਸਾਹਿਬ ਉਹਨਾਂ ਨੂੰ ਪ੍ਰੇਰਿਤ ਕੀਤਾ ਸੀ ਕਿ ਤੁਲੀ ਸਾਹਿਬ ਜੀ, ਲੋਕੀ ਲੰਗਰ ਬੜਾ ਲਾਉਂਦੇ ਨੇ, ਆਪਾਂ ਹੋ ਸਕਦਾ ਬਰਸਾਤੀ ਦਿਨਾਂ ਦੇ ਵਿੱਚ ਆਪਣੀ ਜੇਬ ਦੇ ਵਿੱਚੋਂ ਜਾਂ ਲੋਕਾਂ ਦੇ ਸਹਿਯੋਗ ਦੇ ਨਾਲ ਇੱਥੇ ਬਟਾਲੇ ਸ਼ਹਿਰ 'ਚ ਕੀ ਗੁਰਦਾਸਪੁਰ ਜ਼ਿਲ੍ਹੇ 'ਚ ਜਿਸ ਤਰ੍ਹਾਂ ਤੁਲੀ ਸਾਹਿਬ ਕਹਿਣਗੇ ਉਸ ਤਰ੍ਹਾਂ ਹੀ ਇਹਨਾਂ ਦਾ ਲੰਗਰ ਵੀ ਲਾਵਾਂਗੇ, ਲੋਕਾਂ ਨੂੰ ਪ੍ਰੇਰਿਤ ਕਰਾਂਗੇ, ਲੋਕਾਂ ਨੂੰ ਜਗਾਵਾਂਗੇ ਕਿ ਇਹਦੇ ਬਿਨਾਂ ਜਿਹੜਾ ਵਾ ਨਾ ਹਰ ਬੰਦਾ ਜਿਹੜਾ ਵਾ ਨਾ ਏ ਸੀ ਨਹੀਂ ਲਵਾ ਸਕਦਾ, ਬੂਟਾ ਲਾ ਸਕਦਾ ਵਾ।
ਬਟਾਲਾ ਸ਼ਹਿਰ ਦੇ ਰਹਿਣ ਵਾਲੇ ਨਿਵਾਸੀ ਨਾਲ ਗੱਲਬਾਤ ਕਰ ਰਹੇ ਹਾਂ, ਨਾਂ ਵੀ ਜ਼ਰੂਰ ਅੰਕਲ ਇੱਕ ਵਾਰੀ ਨਾ ਆਪਣਾ ਨਾਮ ਜ਼ਰੂਰ ਦੱਸ ਦਿਓ।
ਪਰ ਮੇਰਾ ਨਾਮ ਪਰਮਜੀਤ ਹੈ, ਮੈਂ ਹੈਂਡੀਕੈਪ ਯੂਨੀਅਨ ਦਾ ਐਕਸ ਪ੍ਰੈਜ਼ੀਡੈਂਟ ਹਾਂ।
ਆਪਣਾ ਪਤਾ ਦੱਸ ਦਿਓ ਅਗਰ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ ਤੇ।
ਜੇ ਮੇਰਾ ਨਾਂ ਪਰਮਜੀਤ ਮਹਾਜਨ ਜੇ, ਮੈਂ ਰਾਮਲੀਲਾ ਦੀ ਬੈਕ ਸਾਈਡ 'ਤੇ ਰਹਿੰਦਾ ਵਾਂ। ਮੇਰਾ ਫੋਨ ਨੰਬਰ ਹੈ six two eight three five one zero nine double seven. ਅਗਰ ਕਿਸੇ ਭੈਣ ਭਰਾ ਨੇ ਬੂਟਿਆਂ ਦਾ ਦਾਨ ਕਰਨਾ ਹੋਵੇ ਅਤੇ ਉਹ ਜਿਹੜਾ ਵਾ ਚਾਹੇ ਤੁਲੀ ਸਾਹਿਬ ਨੂੰ ਮਿਲ ਲੈਣ, ਚਾਹੇ ਸਾਨੂੰ ਮਿਲ ਲੈਣ, ਚਾਹੇ ਮੀਡੀਆ ਦੇ ਰਾਹੀਂ ਜਿਹੜਾ ਵਾ ਜਿੰਨਾ ਵੱਧ ਤੋਂ ਵੱਧ ਦਾਨ ਹੁੰਦਾ ਵਾ ਬੂਟਿਆਂ ਦਾ ਦਾਨ ਕਰੋ। ਇਹ ਸਭ ਤੋਂ ਮਹਾਨ ਦਾਨ ਹੈ, ਇਸ ਤੋਂ ਉੱਤੇ ਕੋਈ ਦਾਨ ਨਹੀਂ ਹੈ।
ਬਟਾਲਾ ਦੇ ਰਹਿਣ ਵਾਲੇ ਨਿਵਾਸੀ ਤੁਹਾਡੇ ਨਾਲ ਗੱਲਬਾਤ ਕਰਾਈ ਹੈ। ਤੁਸੀਂ ਵੇਖਿਆ ਇੱਕ ਬੂਟਾ ਤੁਹਾਨੂੰ ਆਪਣੀ ਕੈਮਰੇ ਰਾਹੀਂ ਦਿਖਾ ਦਿੰਦੇ ਹਾਂ, ਜਿਹੜਾ ਇਹਨਾਂ ਵੱਲੋਂ ਅੱਜ ਮਿੱਥਾ ਥਾਪਿਆ ਗਿਆ ਬਟਾਲਾ ਸ਼ਹਿਰ ਦੇ ਵਿੱਚ, ਕਿ ਇਹਨਾਂ ਵੱਲੋਂ ਕਿਹਾ ਗਿਆ ਕਿ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਪੰਜ ਲੱਖ ਬੂਟਾ ਅਸੀਂ ਗਰਮੀਆਂ ਦੇ ਵਿੱਚ, ਗਰਮੀਆਂ ਦੇ ਹੁੰਦੇ ਹੁੰਦੇ ਪੰਜ ਲੱਖ ਬੂਟੇ ਦਾ ਮਿੱਥਾ ਥਾਪਿਆ ਕਿ ਪੂਰਾ ਡਿਸਟ੍ਰਿਕਟ ਗੁਰਦਾਸਪੁਰ 'ਚ ਪੰਜ ਲੱਖ ਬੂਟਾ ਲਗਾਉਣਾ। ਹੁਣ ਵੇਖਦੇ ਹਾਂ ਇਹਨਾਂ ਦਾ ਜਿਹੜਾ ਮਿੱਥਾ ਥਾਪਿਆ ਕਿੱਥੋਂ ਤੱਕ ਇਹ ਬਰਕਰਾਰ ਰੱਖਦੇ ਹਨ, ਬੂਟੇ ਲਾ ਦਿੰਦੇ ਨੇ ਕਿ ਪਾਣੀ ਪਾਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬੱਚੇ ਵੀ ਘਰ ਦੇ ਵਿੱਚ ਪਾਲੀ ਦੇ, ਪਰ ਬੂਟਾ ਪਾਲਣਾ ਇਹਨਾਂ ਦਾ ਅੱਜ ਇੱਕ ਮਿੱਥਾ ਬਣ ਗਿਆ ਕਿ ਆਪਾਂ ਬੂਟੇ ਲਗਾਤੇ ਤੇ ਬੂਟਿਆਂ ਨੂੰ ਪਾਲਣਾ ਵੀ ਸਾਡਾ ਮਿੱਥਾ ਹੈ। ਜਿੰਦਰ ਇਹ ਵੱਡੇ ਨਹੀਂ ਹੁੰਦੇ ਆਪਾਂ ਇਹਨਾਂ ਨੂੰ ਪਾਣੀ ਵੀ ਜ਼ਰੂਰ ਦਿਆਂਗੇ। ਹੁਣ ਵੇਖਦੇ ਹਾਂ ਕਿੰਨਾ ਕੁ ਇਹ ਸਹਿਯੋਗ ਕਰਦੇ ਨੇ ਬੂਟਿਆਂ ਨੂੰ। ਮਿਲਦੇ ਹਾਂ ਅਗਲੀ ਖਬਰ ਦੇ ਨਾਲ। ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਕਰਮਜੀਤ ਜੰਬਾ ਦੀ ਖਾਸ ਰਿਪੋਰਟ। ਧੰਨਵਾਦ।